ਮੈਂ ਤਾਂ ਕਿ ਸੰਤਰੇ ਤੋੜ ਕੇ ਲਿਆਵਾਂਗੀ।
ਅੱਛਾ।
ਹੋਰ।
ਕਿਉਂ ਤੋੜਨ ਕਾਹਤੋਂ ਨੀ ਦਿੱਤੇ ਤੇ ਸ਼ਹਿਰੋਂ ਮੰਗਾ ਲੈਂਦੀ ਫਿਰ।
ਪਾਣੀ ਲੱਗਿਆ ਸੀ ਉਹਨਾਂ ਦਾ, ਬੁੜਾ ਦਾ ਪਾਣੀ ਲੱਗਿਆ।
ਅੱਛਾ।
ਇੱਕ ਮੇਰੇ ਪੈਰ ਬਾਹਲੇ ਦੁਖੀ ਜਾਂਦੇ, ਮੈਂ ਤਾਂ ਗੋਂਗਲੂ ਦੇਖਣ ਗਈ ਸੀ। ਮੈਂ ਕਿਹਾ ਨਾ ਤੂੰ ਦੱਸਿਆ ਸੀ ਨਾ ਕਿ ਗੋਂਗਲੂਆਂ ਨਾਲ ਪੈਰ ਧੋ ਲਿਆ ਕਰ ਤੇ ਤੇਰੇ ਪੈਰ ਹਟ ਜਾਣਗੇ।
ਹਾਂ ਹਾਂ, ਮੈਂ ਕਿਹਾ ਉਹਦੇ ਨਾਲ ਧੋਇਆ ਕਰ, ਮੈਂ ਕਿਹਾ ਤੇਰੇ ਸੋਜ ਲੈ ਜੂਗੀ।
ਬਾਹਲੇ ਸੁੱਜੇ ਪਏ ਆ ਹਜੇ। ਬੇਬੇ ਨੇ ਆਖਣਾ ਤੂੰ ਨੀ ਠੀਕ ਹੁੰਦੀ ਕਿਸੇ ਵੀ ਗੱਲੋਂ, ਤੂੰ ਤੈਨੂੰ ਤੈਨੂੰ ਤਾਂ ਕੁਛ ਨਾ ਕੁਛ ਹੋਇਆ ਹੀ ਰਹਿੰਦਾ।
ਉਹਦੇ ਨਾਲ ਨਾ ਸੋਜ ਲੈ ਜਾਂਦੀ ਆ।
ਮੈਂ ਐਂ ਕਹਿ ਕੇ ਆਈ ਸੀ, ਮੈਂ ਕਿਹਾ ਦਵਾਈ ਲੈ ਕੇ ਆਉਂਦੀ, ਤੇ ਉਧਰੋਂ ਮੈਨੂੰ ਤੂੰ ਟੱਕਰ ਗਈ। ਮੁੜ ਕੇ ਮੈਂ ਕਿਹਾ ਚੱਲ ਖੇਤ ਹੀ ਚੱਲਦੇ ਆ।
ਮੈਂ ਆਖਿਆ ਚੱਲ ਮੈਂ ਜਾ ਹੀ ਆਵਾਂ। ਮੈਂ-
ਬੇਬੇ ਨੇ ਆਖਣਾ ਲੈ ਆਈ ਦਵਾਈ, ਤੇਰੀਆਂ ਨੀ ਦਵਾਈਆਂ ਪੂਰੀਆਂ ਹੋਣੀਆਂ ਕਿਤੇ।
ਬੇਬੇ ਨੇ ਆਖਣਾ ਤੇ ਬੇਬੇ ਨੂੰ ਕਹਿ ਪ- ਪ- ਮੈਨੂੰ ਮੇਰੇ ਆਖ ਮੇਰੇ ਮਨ ਨੂੰ ਪੁੱਛ ਕੇ ਵੇਖ, ਮੈਨੂੰ ਕਿੰਨੀ ਤਕਲੀਫ ਮਿਲਦੀ ਆ।
ਤੇ ਹੋਰ।
ਲਿਆਈ ਦਵਾਈ?
ਬੇਬੇ ਡਾਕਟਰ ਹੀ ਨਹੀਂ ਮਿਲਿਆ, ਤੇ ਮੈਂ ਤਾਂ ਚਾਚੀ ਨੇ ਦੱਸਿਆ ਸੀ, ਕਹਿੰਦੀ ਗੋਂਗਲੂ ਉਹਨਾਂ ਨਾ ਪੈਰ ਧੋ ਲਾ ਤੇ ਤੇਰੇ ਪੈਰਾਂ ਨੂੰ ਆਰਾਮ ਆ ਜਾਊਗਾ। ਚਾਚੀ ਨੇ ਆਖਿਆ ਸੀਗਾ ਕਿ ਗੋਂਗਲੂ ਬਾਅਦ ਪੈਰ ਧੋ ਲਾ, ਤੇ ਮੈਂ ਆਖਿਆ ਚੱਲ ਮੈਂ ਮਾਮੇ ਤੋਂ ਪੱਟ ਲਿਆਉਣੀ ਗੋਂਗਲੂ।
ਹੂੰ।
ਤੇ ਨਾਲੇ ਸੀਗੇ ਕਿੰਨੂ ਵਾਲੇ ਹੀ ਭਰੇ ਪਏ ਬੂਟੇ ਜੇ, ਤੇ ਮੈਂ ਕਿਹਾ ਚੱਲ ਨਾਲੇ ਕਿੰਨੂ ਤੋੜ ਲੈਣੀ ਆ, ਤੇ ਉਹ ਕਹਿੰਦਾ ਨਾ ਤੋੜੀ ਭਾਈ, ਪਾਣੀ ਲੱਗਿਆ ਸੀ।
ਹੂੰ।
ਫਿਰ ਮੈਂ ਵੜੀ ਨੀ, ਉਧਰੋਂ ਮੈਨੂੰ ਇਹ ਟੱਕਰ ਗਈ ਫਿਰ ਫਿਰ ਆਏ
ਨਹੀਂ, ਮੇਰੀ ਗੱਲ ਸੁਣ, ਤੈਨੂੰ ਦਵਾਈ ਨਾਲ ਤਾਂ ਆਰਾਮ ਨਹੀਂ ਆਉਣਾ ਤੇ ਗੋਂਗਲੂਆਂ ਨਾਲ ਤੈਨੂੰ ਕਿੱਥੋਂ ਆ ਜੂ?
ਆ ਪੁੱਛ ਲੈ, ਚਾਚੀ ਨੇ ਕਿਹਾ, ਕਹਿੰਦੀ ਉਹਦੇ ਨਾਲ
ਵੇਖੀ ਜਾਵੇ।
ਤੇ ਆ ਜਾਊਗਾ ਆਰਾਮ, ਵਾਲ ਕੇ ਤਾਂ ਦਿਓ ਇਹਨੂੰ, ਲਿਆ- ਉੱਥੋਂ ਲਿਆ ਦੋ, ਸ਼ਹਿਰੋਂ ਲਿਆ ਦੋ ਚਾਰ।
ਹੋਰ ਬਾਹਲੇ ਸੁੱਜੇ ਪਏ ਨੇ ਪੈਰ ਮੇਰੇ ਤਾਂ।
ਨਹੀਂ, ਗੋਂਗਲੂ ਸਵੇਰੇ ਇੱਥੇ ਪੱਟ ਲਿਆਵਾਂਗੇ, ਵਾਧੂ ਆ।
ਪੱਟ ਲਿਓ ਸਵੇਰ ਕਿਹਨੂੰ ਆਇਆ ਪੈਰ ਤੋਂ, ਤੇ ਹੁਣ ਕਿੰਨੇ ਸੁੱਜੇ ਪਏ ਆ ਵਿਚਾਰੀ ਦੇ।
ਮੈਂ ਆਵਾਨੀ ਆ ਵੀ ਜਦੋਂ ਉਹਦਾ ਸਿਆਲ ਚੜਿਆ ਉਹਦੀ ਦਵਾਈ ਖਾਈ ਜਾਂਦੀ।
ਤੇ ਦਵਾਈ ਨਾ ਖਾਵੇ ਉਹ, ਤੁਸੀਂ ਧੋ ਕੇ ਤਾਂ ਵੇਖੋ ਪੈਰ ਉਹਦੇ ਨਾਲ।
ਤੇ ਵੀ ਗੋਂਗਲੂਆਂ ਨਾਲ ਇਹਨੂੰ ਕਿੱਥੋਂ ਆਰਾਮ ਆਉਣਾ ਹੈ?
ਆ ਜਾਊਗਾ ਆਰਾਮ।
ਬੇਬੇ ਵੇਖ ਲੈਨੀ ਆ, ਕੀ ਪਤਾ ਆਰਾਮ ਆ ਜੇ।
ਭਈਆ ਉਹਦੀ ਮਰਜ਼ੀ, ਵੇਖ ਫੇਰ ਸਵੇਰੇ ਸਾਡੇ ਨਾਲ ਲੜਾਈ ਪਾ ਲੇ, ਮੈਂ ਤਾਂ ਗੋਂਗਲੂ ਲਿਆ ਤੇ ਤੇ ਦਵਾਈ ਨਹੀਂ ਲਿਆਣ ਕੇ ਦਿੰਦੇ।
ਤੇ ਦਵਾਈ ਤਾਂ ਹੁਣ ਮੈਂ ਇੱਥੇ ਲਾਵਾਂ ਕੀ, ਠੰਡ ਨਾਲ ਸੁੱਜੇ ਨੇ। ਇਹਨਾਂ ਨੂੰ ਕੀ ਕਰਾਂ, ਇਹ ਤਾਂ ਗੋਂਗਲੂਆਂ ਨਾਲ ਧੋਣ ਨਾਲ ਹੀ ਆਰਾਮ ਆਊਗਾ। ਕੁਝ ਫਟਕੜੀ ਪਾ ਲੂੰਗੀ ਹਨਾ ਵਿੱਚ, ਉਹਦੇ ਨਾਲ ਆਰਾਮ ਆ ਜਾਊਗਾ।
ਆਹੋ, ਪਾ ਲਈ।
ਚਲੋ ਵੇਖ ਲਓ ਭਾਈ ਕਰਕੇ। ਰੱਖਣੀ ਹੈ।
ਹਾਂ ਬੇਬੇ ਉਹਨੂੰ ਫੋਨ ਕਰਦੇ ਵੀ ਗੋਂਗਲੂ ਲਈਏ, ਗੋਂਗਲੂਆਂ ਨਾਲ ਧੋ ਕੇ ਦੇਖ ਲੈਣੀ ਆ ਹਨਾ, ਕੀ ਪਤਾ ਆਰਾਮ ਹੀ ਆ ਜੇ।
ਹਾਂ, ਉਹਨੂੰ ਕਹਿ ਦੇ ਹਾਂ। ਹੋਰ
ਮੈਂ ਤਾਂ ਲੰਗ ਮਾਰ ਮਾਰ ਤੁਰਦੀ ਆ, ਇੰਨੀ ਪੀੜ ਹੁੰਦੀ ਆ ਮੇਰੇ ਤਾਂ।
ਚੱਲ ਵੇਖ ਲੈ ਇਹ ਵੀ ਕਰਕੇ। ਹੂੰ। ਚੱਲ ਵੇਖ ਲਓ ਭਾਈ ਗੋਂਗਲੂ ਵੀ ਲਾ ਕੇ।
ਚਲ ਉਹਨੂੰ ਮੈਂ ਫੋਨ ਕਰਦੀ ਆ, ਮੈਨੂੰ ਕਹਿੰਦੀ ਗੋਂਗਲੂ ਨੇ। ਤੇਰਾ ਫੋਨ ਕਿੱਥੇ ਆ?
ਤੇ ਜੇ ਨਾ ਉੱਥੇ ਆਏ ਨਾ ਸਗਮਲ ਤੇ ਉਹ ਵੈਂਗਣੀ ਲਿਆਵੇ, ਪਾਈਆ ਕ ਲਿਆਵੇ, ਬਸ ਬਹੁਤ ਆ ਉਹ ਵੀ।
ਫਿਰ ਮੈਂ ਕੁਛ ਵੀ ਮੈਂ ਉਹਨੂੰ- ਮੈਂ ਉਹਨੂੰ ਆਨੀ ਵੀ ਕੁਛ ਵੀ ਮਿਲ ਗਿਆ ਲੈ ਆਈ ਹਨਾ।
ਹਾਂ, ਕੁਛ ਵੀ ਮਿਲ ਜੇ ਨਾ ਤੇ ਵੀ ਤੂੰ ਉਹ ਲਿਆ ਤੇ ਉਹਦੇ ਨਾਲ।
ਹੁਣ ਪੱਟ ਕੇ ਤਾਂ ਕਿੱਥੋਂ ਲਿਆਵਾਂਗੇ, ਆ ਰਾਤ ਹੋਈ ਪਈ ਆ ਆਥਣ।
ਹਾਂ
ਉਹ ਛਾ ਤਾਂ ਜਾਣਗੇ ਤੇ ਪਰ ਮੈਨੂੰ ਇਹ ਗੱਲ ਆ ਵੀ ਤੈਨੂੰ ਆਰਾਮ ਨਹੀਂ ਆਉਣਾ।
ਚੱਲ ਕੋਈ ਨੀ ਬੇਬੇ, ਤੂੰ ਤਾਂ ਹੀ ਕਰਦੀ, ਮੈਂ ਤੈਨੂੰ ਕਿਹਾ ਸੀ ਨਾ ਵੀ ਬੇਬੇ ਨੇ ਐਵੇਂ ਹੀ ਆਖਣਾ, ਦੇਖ ਲਾ ਆਪਦੇ ਜਣੇ ਨਾ ਹੱਸਦੀ ਆ।
ਹਾਂ, ਇਹ ਤਾਂ ਮਜ਼ਾਕ ਮਜ਼ਾਕ ਉਡਾਉਂਦੀ ਆ।
ਨਹੀਂ, ਮਜ਼ਾਕ ਨਹੀਂ, ਵੀ ਜਦੋਂ ਦਵਾਈਆਂ ਨਾਲ ਮਲਮਾਂ ਨਾਲ ਨਹੀਂ ਆਰਾਮ ਆਇਆ ਤੇ ਗੋਂਗਲੂਆਂ ਨਾਲ ਇਹਨੂੰ ਕਿੱਥੋਂ ਆਰਾਮ, ਮੈਨੂੰ ਹਿਸਾਬ ਨਹੀਂ ਲੱਗਦਾ।
ਹਾਂ, ਹਿਸਾਬ ਲੱਗ ਜੂਗਾ ਨਾ ਤੈਨੂੰ, ਤੂੰ ਲਿਆ ਕੇ ਦੇ।
ਲਿਆ ਤਾਂ ਮੈਂ ਦਿੰਨੀ, ਭਾਵੇਂ ਇੱਥੋਂ ਲਿਆਉਣ ਕੇ ਦੇਣੇ ਪੈਣ ਕਿਸੇ ਜੀ ਦੇ ਨਾਮ ਪਾਣੀ ਲੱਗੇ ਪੱਟ ਲਿਆਉ।
ਜਾਂ ਪੱਟ ਲਿਆ ਫਿਰ।
ਚੱਲ ਵੇਹਨੇ ਆ ਨਾ ਫਿਰ ਇਹ ਵੀ ਗੋਂਗਲੂਆਂ ਦਾ ਵੀ ਸ਼ੱਕ ਕੱਢ ਦੇ।
ਪਹਿਲਾਂ ਤੂੰ ਪੱਟ ਕੇ ਲਿਆਵੇਂਗੀ ਤੇ ਉੱਥੇ ਤੂੰ ਫੋਨ ਨਹੀਂ ਕਰ ਸਕਦੀ ਕਿ ਵੀ ਉੱਥੋਂ ਭਾਈ ਯਾਰ ਹਾਂ
ਨਹੀਂ, ਮੈਂ ਫੋਨ ਹੀ ਕਰਦੀ ਨਹੀਂ, ਮੈਥੋਂ ਨਹੀਂ ਚਾਹੀਦਾ, ਇੱਥੇ ਤਾਂ ਨੇੜੇ ਕਰਕੇ ਗਈ ਸੀ ਇਹਨਾਂ ਦੇ ਘਰੇ ਲੱਗੇ ਨੀ ਮਾਮੇ ਕੇ।
ਵੀ ਲੈ ਆ ਉੱਥੋਂ ਭਾਈ ਤੂੰ ਦੂਜਾ ਦੂਜਾ ਵੀਹ ਰੁਪਈਆਂ ਦੀਆਂ ਉਹ ਲਿਆਵੇ, ਇੰਨੀ ਲਿਆਵੇ ਲੈ ਜਾ।
ਤੇ ਹੋਰ ਉਹ ਤਾਂ ਨੇੜੇ ਕਰਕੇ ਜਾ ਵੀ, ਮੈਂ ਕਿਹਾ ਚੱਲ ਇਹਨਾਂ ਦੇ ਪੱਟ ਲਿਆਉਂਗੀ ਤੇ ਉਹ ਤਾਂ ਉੱਥੇ ਉਹਨਾਂ ਦੇ ਨਹੀਂ ਜਾਂਦੀ ਮੈਂ ਫਿਰ।
ਉਹ ਖਾਣਾ ਪਾਉਂਦੇ ਹੁੰਦੇ ਨਾ, ਆਖੇ ਲਾਈ ਲੱਗ ਨਾ ਹੋਵੇ ਘਰ ਵਾਲਾ, ਚੰਦਰਾ ਗੁਆਂਢ ਨਾ ਹੋਵੇ। ਹੈਂ?
ਤੇ ਫਿਰ ਹੁਣ ਤੂੰ ਦੱਸ ਦੇ ਕੀ ਕਰਾਂ, ਹੁਣ ਤੂੰ ਦੱਸ ਦੇ ਫਿਰ ਮੈਂ ਕੀ ਕਰਾਂ। ਹੁਣ ਮੇਰੇ ਤਾਂ ਪੀੜ ਹੁੰਦੀ, ਮੈਥੋਂ ਤੁਰਿਆ ਨਹੀਂ ਜਾਂਦਾ, ਤੈਨੂੰ ਤਾਂ ਖਾਣੇ ਸੁੱਝਦੇ ਆ।
ਬਸ ਚਾਚੀ, ਹੁਣ ਚਾਚੀ ਨੇ ਤੈਨੂੰ ਦੱਸਤਾ ਨਾ, ਬਸ ਇਹ ਲਵੇੜ ਕੰਮ ਕਰ, ਇਹ ਲਾ।
ਫਿਰ ਤੂੰ ਦੱਸ ਦੇ ਹਨਾ ਵੀ,
ਮੈਂ ਕੀ ਦੱਸਣਾ, ਚਾਚੀ ਦੱਸੀ ਜਾਂਦੀ ਆ।
ਤੇ ਫਿਰ ਮੈਂ ਤਾਂ ਦੱਸ ਦਿੱਤਾ, ਮੈਂ ਤਾਂ ਵਰਤ ਕੇ ਤਾਂ ਵੇਖੋ।
ਤੇ ਫਿਰ ਮੈਂ ਕਰਕੇ ਦੇਖ ਲੈਣ ਦੇ। ਆਹੋ।
ਕੋਈ ਹੋਰ ਵੀ ਦਵਾਈ ਹੈਗੀ ਆ?
ਹੋਰ ਦਵਾਈ ਕਿਹੜੀ ਆ?
ਕੋਈ ਚੇਤੇ ਕਰ ਲਾ।
ਹੋਰ ਚੇਤੇ ਕਰ ਲੈਨੇ ਆ ਕੁੜੀਏ। ਹੁਣ ਛੋ- ਦੂਜਾ ਕੱਲ ਨੂੰ ਤੜਕੇ ਛੋਲੇ ਭਿਉਂਦੀ, ਦਾਲ ਛੋਲਿਆਂ ਦੀ ਫਾੜੀ।
ਹੂੰ। ਹਾਂਜੀ।
ਹੁਣ ਕੱਲ ਨੂੰ ਨਾ ਸੁਬਾਹ ਛੋਲੇ ਭਿਉਂ ਕੇ ਰੱਖਦੀ, ਦਾਲ ਡਲੀ ਵੀ ਛੋਲਿਆਂ ਦੀ।
ਹੂੰ। ਛੋਲਿਆਂ ਦੀ ਦਾਲ ਪੀਲੇ ਜਿਹੇ ਜਿਹੜੇ ਹੁੰਦੇ ਦਲੇ।
ਹਾਂ, ਤੇ ਜਦੋਂ ਵੀ ਪਵੇਂਗੀ ਨਾ ਤੇ ਉਦੋਂ ਪੈਰਾਂ ਤੇ ਦੋਹਾਂ ਤੇ ਕਿਸੇ ਕੱਪੜੇ 'ਚ ਵਿਛਾ ਕੇ ਤੇ ਵਲੇਟ ਲਈ।
ਅੱਛਾ, ਦਾਲ ਦੇ ਵਿੱਚ।
ਦਾਲ ਦੇ ਵਿੱਚ।
ਅੱਛਾ।
ਤੂੰ ਤਾਂ ਭਿੱਜ ਕੇ ਤਾਂ ਉਹਨੇ ਫਿੱਸ ਹੀ ਜਾਣੇ ਆ ਦਾਣੇ ਜੇ, ਤੇ ਉਹਦੇ 'ਚ ਉਹ ਟਕੋਰ ਹੋ ਜੂਗੀ ਉਹਦੇ ਨਾਲ ਵੀ, ਤੇਰੇ ਉਹ ਗਰਮੈਸ਼ ਉਹਦੇ ਨਾਲ ਬਹੁਤ ਹੋ।
ਹੂੰ ਹੂੰ।
ਉਹ ਆਇਆ ਨਾ ਉਹਦੇ ਨਾਲ ਪੀ ਲਈ।
ਤੇ ਉਹ ਤਾਂ ਪਾਊਡਰ ਬਣ ਜੂ ਪੀ।
ਤੇ ਪਾਊਡਰ ਤੇ ਫਿਰ ਉੱਤੇ ਹੀ ਲਾਉਣਾ ਮਲਮ ਨੂੰ।
ਉੱਤੇ ਨੀ ਵੀ ਐ ਸਾਰੇ ਵਲੇਟ ਲਈ ਪੈਰ ਕੱਪੜੇ ਤੇ ਰੱਖ ਕੇ ਦਾਲ।
ਤੇ ਉਵੇਂ ਔਖਾ, ਮੈਨੂੰ ਤਾਂ ਗੋਂਗਲੂ ਵਾਲਾ ਕੰਮ ਠੀਕ ਲੱਗਦਾ।
ਚੱਲ ਫਿਰ ਮੰਗਾ ਕੇ ਤਾਂ ਤੂੰ ਕੁਛ ਤਾਂ ਮੰਗਾ ਫਿਰ, ਤੈਨੂੰ ਤਾਂ ਹੁਣ ਉਹ
ਉਹ ਤਾਂ ਮੈਂ ਮੰਗਾਉਣੀ ਨਾਲ ਮੈਂ ਫੋਨ ਚੱਕ ਕੇ ਲਿਆਉਣੀ ਆ, ਨਾਲੇ ਕੁਰਸੀ ਲਿਆਵਾਂ।
ਜਾ ਚੱਕ ਲਿਆ।
ਹੋਰ ਕਰ ਫੋਨ ਦਾ ਵਾਦਾ, ਜੇ ਆਰਾਮ ਆ ਜੇ ਤਾਂ। ਪਰ ਇਹ ਤਾਂ ਦਵਾਈਆਂ ਬੜੀਆਂ ਖਾਂਦੀ ਆ ਬਈ, ਇਹਨੂੰ ਆਰਾਮ ਮੁਸ਼ਕਲ ਆ।
ਫਿਰ ਠੰਡ ਨਾ ਹੋ ਜਾਂਦਾ, ਸਾਰੀ ਦਿਹਾੜੀ ਹੁਣ ਕੰਮ ਵੀ ਕਰਨਾ, ਫਿਰ ਜਵਾਕ ਵੀ ਸਾਂਭਣੇ ਸਾਰੀ ਦਿਹਾੜੀ, ਫਿਰ ਉਹ ਦੂਜਾ ਕਿਸੇ ਦੀ ਗੱਲ ਨਹੀਂ ਆਉਂਦੀ।
ਤੇ ਕੰਮ ਤਾਂ ਕੰਮ ਤਾਂ ਮੈਂ ਨਹੀਂ ਮੰਨਦੀ ਵੀ ਕੰਮ ਕਰਦੀ ਆ, ਪਰ ਦਵਾਈਆਂ ਇਹਦੀਆਂ ਬੜੀਆਂ, ਕਿਹੜੀ ਕਿਹੜੀ ਖਾਊ ਤੇ ਕਿਹੜੀ ਕਿਹੜੀ ਛੱਡੂ।
ਹਾਂ, ਇਹ ਆਪਦੇ ਸਰੀਰ ਨਾਲ ਧੱਕਾ ਕਰਦੀ ਆ। ਇਹਦੇ ਇੰਨੇ ਆਪਰੇਸ਼ਨ ਹੋਏ, ਇਹਨੂੰ ਚਾਹੀਦਾ ਨੀ ਕਿ ਇੰਨਾ ਧੱਕਾ ਕਰਨਾ ਉਹਦੇ ਸਰੀਰ ਦੇ ਨਾਲ।
ਤੇ ਹੁਣ ਮੈਨੂੰ ਤਾਂ ਪਤਾ ਨੀ ਵੀ ਕਿਹੜੀ ਦਵਾਈ ਤੇ ਇਹਨੂੰ ਆਰਾਮ ਆਊਗਾ।
ਤੇ ਆਰਾਮ ਆ ਜਾਊਗਾ, ਆ ਜਾਊਗਾ ਉਹ ਦੂਜਾ ਉਧਰ।
ਕਦੇ ਕੋਈ ਦਵਾਈ, ਕਦੇ ਕੋਈ ਦਵਾਈ, ਇੱਕ ਦਿਨ ਨੀ ਆਲਾ ਜਾਂਦਾ। ਜੇ ਤੂੰ ਵੇਖੇ ਨਾ ਸਾਡੇ ਅੰਦਰ ਤੇ ਐਨ ਚੇਨਾਂ ਲੱਗੀਆਂ ਪਈਆਂ ਦਵਾਈ ਦੀਆਂ।
ਨਹੀਂ ਨਹੀਂ, ਵਹੁਟੀ ਨੂੰ ਵੀ ਅਸੀਂ ਦਿੱਤੀ ਆ ਉਸ ਨੂੰ, ਸਾਡੀ ਆਂਗਣਵਾੜੀ ਵਾਲੀ ਨੂੰ, ਉਹਦੇ ਪੈਰਾਂ 'ਚ ਉਹਦੇ ਤਾਂ ਜੁੱਤੀ ਨਹੀਂ ਪੈਂਦੀ ਸੀਗੀ।
ਹੂੰ।
ਤੇ ਮੈਂ ਤਾਂ ਆਪ ਬੂਟ ਤਾਂ ਪਾ ਲੈਨੀ ਆ ਤੇ ਊਂ ਲੰਗ ਵੱਜਦਾ, ਤੁਰਿਆ ਨੀ ਜਾਂਦਾ।
ਉਹ ਤਾਂ ਇਹ ਬੂਟ ਵੜਤਾ ਪਈ ਫਿਰਦੀ ਹੈ। ਹਾਂ।
ਉਹ ਤਾਂ ਜਮਾਂ ਹੀ ਉਹ।
ਲੰਘਦਾ ਖੈਰ ਥੋੜਾ ਜਿਹਾ ਐਵੇਂ ਵੱਜਦਾ ਨਾ, ਹੱਥਾਂ ਹੱਥ ਜਿਵੇਂ ਹੁੰਦਾ ਹੈ।
ਤੜਕੇ ਦਾ ਹੀ ਵੱਜਦਾ ਬੇਬੇ, ਤੈਨੂੰ ਤਾਂ ਗੱਲਾਂ ਆਉਂਦੀਆਂ ਨੇ।
ਨਹੀਂ, ਮੈਂ ਕਿਹਾ ਜਿਵੇਂ ਜਿਵੇਂ ਹੱਥ ਹੁੰਦਾ ਕੰਮ ਦਾ ਟਾਈਮ ਹੁੰਦਾ ਉਵੇਂ ਉਵੇਂ।
ਹੂੰ। ਹਾਂ, ਤੇ ਕੰਮ ਕਿਹੜਾ ਮੈਂ ਕਰਦੀ ਨੀ ਚਾਚੀ, ਦੱਸ ਭਲਾ ਲੰਗ ਵੱਜੇ ਨਾ ਵੱਜੇ, ਕੰਮ ਤਾਂ ਕਰਦੀ ਆ, ਜਾਂ ਤਾਂ ਹੋਵੇ ਵੀ ਮੈਂ ਬਹਾਨਾ ਲਾ ਕੇ ਬਹਿ ਗਈ।
ਤੇ ਫਿਰ ਮੈਂ ਤਾਂ ਇਹਨਾਂ ਨੂੰ ਕਹੀ ਜਾਂਦੀ ਆ ਵੀ ਧੱਕਾ ਹੁੰਦਾ ਇਹਦਾ ਨਾਲ, ਸਰੀਰ ਨਾਲ ਉਹਦੇ ਨਾਲ ਧੱਕਾ ਕਰਦੀ ਆ ਤੂੰ।
ਤੇ ਨਾ ਗੱਲਾਂ ਆਉਂਦੀਆਂ ਬੇਬੇ, ਤਾਂ ਇਹ ਕਹਿ ਦੂਗੀ ਹੁਣ ਤੂੰ ਤਾਂ ਲੰਗ ਮਾਰਦੀ ਆਂ, ਆਥਣ ਹੋ ਗਿਆ ਵੀ, ਜਾਂ ਤਾਂ ਹੋਵੇ ਵੀ ਮੈਨੂੰ ਕਿਹੜਾ ਪੱਕੀ ਪਕਾਈ ਮਿਲਣੀ ਆ, ਵੀ ਮੈਂ ਤਾਂ ਬਹਾਨਾ ਤਾਂ ਲਾਉਂਦੀ ਚੰਗੀ ਲੱਗਦੀ।
ਤੇ ਫਿਰ ਉਹ ਜਦੋਂ ਆਪਣਾ ਹਨੇਰਾ ਹੋ ਜਾਂਦਾ ਨਾ ਰਾਤ, ਤਾਰੇ ਨਿਕਲਣ ਤੇ ਉਦੋਂ ਫਿਰ ਜਵਾਕਾਂ ਨੂੰ ਭੱਜ ਭੱਜ ਪੈਂਦੀ ਆ। ਫਿਰ ਆਖੂਗੀ ਲਾਡੀ ਨੂੰ ਭੱਜ ਭੱਜ ਪਊਗੀ, ਆਖੂ ਸ਼ਹਿਰ ਗਿਆ, ਉੱਥੇ ਬੈਠਾ ਆਇਆ ਨਹੀਂ ਹਜੇ।
ਕੋਈ ਮੈਂ ਤਾਂ ਕਹਿੰਦੀ ਨੀ, ਜਦੋਂ ਹੁਣ ਮੁੰਡਾ ਰੋਈ ਜਾਂਦਾ ਸੀਗਾ, ਉਹ ਕਹੀ ਜਾਂਦਾ ਸੀ ਪਾਪੇ ਕੋਲੇ ਜਾਣਾ, ਤੇ ਉੱਤੇ ਪਿਆ ਮੈਂ ਆਵਾਜ਼ਾਂ ਮਾਰੀ ਜਾਂਦੀ ਵੀ ਆ ਜਾ ਮਾੜੇ ਮੁੰਡਾ ਫੜ ਲੈ, ਮੈਂ ਚਾਹ ਬਣਾ ਲਾਂ, ਆਂਦਾ ਮੈਥੋਂ ਨੀ ਆਈਦਾ।
ਫੇਰ
ਉਹ ਮੈਨੂੰ ਕੁੱਟੇ ਮਾਰੇ, ਜੁੰਡੇ ਪੱਟੇ ਆ ਮੇਰੇ, ਇੰਨੇ ਵਾਲ ਪੱਟੇ ਉਹਨੇ, ਇੰਨਾ ਵੀਰਿਆ ਹੋ।
ਤੇ ਫੇਰ ਇਹ ਹਨੇਰਾ ਜਦੋਂ ਹੋ ਜਾਂਦਾ, ਫੇਰ ਇਹ ਆ ਜਾਓ ਖਾ ਲਓ ਰੋਟੀ, ਇੱਥੇ ਬਹਿ ਜਾਓ ਰਸੋਈ 'ਚ ਹੀ। ਫਿਰ ਕਈ ਵਾਰ ਤਾਂ ਬਹਿ ਜਾਈਦਾ।
ਇੱਕ ਦਿਨ ਕਹਿਤਾ ਬੇਬੇ ਨੂੰ ਮੈਂ, ਕੱਲ ਕਹਿਤਾ ਸੀ, ਮੈਂ ਕਿਹਾ ਚੱਲ ਬੇਬੇ ਤੂੰ ਇੱਥੇ ਹੀ ਬਹਿ ਕੇ ਖਾ ਲੈ ਗਰਮ ਗਰਮ ਰੋਟੀ।
ਚੱਲ ਗਰਮ ਗਰਮ ਚਲ ਉੱਥੇ ਖਾ ਲਿਆ ਕਰ, ਕੁਰਸੀ ਡਾਹ ਲਿਆ ਕਰ ਤੇ ਮੇਜ਼ ਡਾਹ
ਹਾਂ ਤੇ ਵੀ ਫੇਰ ਕੀ ਹੋ ਗਿਆ, ਤੁਰੀ ਫਿਰਦੀ ਸੀਗੀ,
ਕੁਰਸੀ ਕਿੱਥੇ ਲਾਈਦੀ ਐ?
ਲਿਆ ਕਰ।
ਅੱਗੇ ਬੈਠੀ ਨੂੰ ਰੋਟੀ ਨਹੀਂ ਫੜਾਉਂਦੀ ਤਾਂ ਕਹੇ ਹਨਾ, ਇੱਕ ਦਿਨ ਕਹਿਤਾ ਤੇ ਬਸ ਉਸੇ ਗੱਲ ਤੇ ਹੀ ਗੁੱਸਾ ਕਰ ਲਿਆ ਇਹਨੇ।
ਗੀਤ ਹੀ ਬਣਾ ਲਿਆ ਹਨਾ।
ਹਾਂ ਵੀ ਮੈਨੂੰ ਐ ਆਖਤਾ ਵੀ ਇੱਥੇ ਬਹਿ ਜਾ।
ਆਈ ਆ ਬਈ, ਆਪਾਂ ਤਾਂ ਹੁਣ ਤੁਰਿਆ ਨਹੀਂ ਜਾਂਦਾ ਤੇ ਹੁਣ
ਹਾਂ ਤੇ ਮੈਂ ਤੈਨੂੰ ਰੋਜ਼ ਕਹਿੰਨੀ ਆ ਤੁਰੀ ਫਿਰਦੀ ਨੂੰ, ਫਿਰ ਕੀ ਹੋ ਗਿਆ ਜੇ ਕਹਿਤਾ ਤੇ ਵੀ ਰੋਟੀ ਖਾ ਲੈ ਇੱਥੇ ਬਹਿ ਕੇ।
ਚੱਲ ਇਉਂ ਕਰ, ਹੁਣ ਤੂੰ ਸਾਰੀਆਂ ਹੀ ਛੱਡ, ਅਮਰੂਦ ਤੋੜ
ਅਮਰੂਦ ਤਾਂ ਮੈਂ ਤੋੜ ਦਿੰਨੀ ਆ, ਤੇ ਅੱਗੇ ਤੈਨੂੰ ਬੈਠੀ ਨਹੀਂ ਫੜਾਉਣੀ ਰੋਟੀ, ਇੱਕ ਦਿਨ ਹੋ ਗਿਆ ਕੀ ਹੋ ਗਿਆ ਜੇ ਤੈਨੂੰ ਕਹਿਤਾ ਇੱਥੇ ਬਹਿ ਜਾ।
ਤੇ ਪੋਲੇ ਜੇ ਤੋੜੀ। ਨਹੀਂ ਭਾਈ, ਹੁਣ ਤੇਰਾ ਸਾਰਾ ਕੁਝ ਦੁਖਦਾ ਤੇ ਰੋਟੀ ਅਸੀਂ ਉੱਥੇ ਤੇਰੇ ਕੋਲੇ ਬਹਿ ਕੇ ਖਾ ਲਿਆ ਕਰਾਂਗੇ।
ਐ ਨੀ ਆਂਦੇ ਵੀ ਦੁੱਖ ਦਾ ਤਾਂ ਪੈ ਜਾ, ਤੇ ਗੱਲਾਂ ਕਰਨ ਨੂੰ ਵੀਹਾਂ ਵਰਗੀਆਂ ਵੀ ਜਿਵੇਂ ਮਰਜ਼ੀ ਆ ਕਰਕੇ ਤਾਂ ਦਿੰਨੀ ਆ ਨਾ।
ਤੇ ਫਿਰ ਹੁਣ ਕੌਣ ਕਰੇ ਭਾਈ, ਤੇ ਇੱਥੋਂ ਹੀ ਲੈਣੀ ਰੋਟੀ।
ਹੈਂ ਹਾਂ ਤੇ ਫਿਰ ਗੱਲਾਂ ਤਾਂ ਨਾ ਕਰਿਆ ਕਰੋ ਨਾ, ਫਿਰ ਰੋਜ਼ ਗੱਲ ਉਹੀ ਆ ਜਾਂਦੀ ਆ।
ਤੇ ਗੱਲਾਂ ਅਸੀਂ ਕੀ ਕਰਦੇ, ਅਮਰੂਦ ਆ ਕੇ ਤੋੜ ਦੋ।
ਮੈਂ ਉਹ ਅਮਰੂਦ ਤੋੜ ਕੇ ਦੇਵਾਂ ਹੁਣ?
ਹੋਰ ਨਾ ਤੇ ਚਾਚੀ ਖਾ ਲੂਗੀ।
ਵੇ ਨੀ ਆ ਕੋਈ ਕਿਰਿਆ ਜਿਹਾ ਲੱਗਿਆ ਹੋਇਆ।
ਇਹ ਨਾ ਹੋ ਜਦੋਂ ਖਾਣੇ ਆਪ ਉਦੋਂ ਕ- ਕਿਰੇ ਹੁੰਦੇ ਤੇ ਜਦੋਂ ਅਸੀਂ ਖਾਈਏ ਕੱਚੇ।
ਕੋਈ ਖਾਂਦੀ ਨੀ, ਮੈਂ ਤਾਂ ਕਿੰਨੇ ਦਿਨ ਹੋ ਗਏ ਖਾਧਾ ਹੀ ਨਹੀਂ ਉਹੀ। ਤੈਨੂੰ ਤਾਂ ਬੇਬੇ ਬਸ ਗੱਲਾਂ ਹੀ ਬਾਹਲੀਆਂ ਆਉਂਦੀਆਂ।
ਖਾਈ ਤਾਂ ਜਾਂਦੀ ਸੀ, ਕੱਲ ਪਲੇਟ ਭਰੀ ਬੈਠੀ ਸੀ।
ਹੂੰ ਮੇਰੇ ਪਹਿਲੀ ਗੱਲ ਪਚਦੇ, ਇੱਕ ਅੱਧਾ ਖਾ ਵੀ ਲਵਾਂ ਤਾਂ ਉਹਦੀ ਕਹਿਣ ਲੱਗ ਗਿਆ ਨਹੀਂ ਤੂੰ ਤਾਂ ਆਪ ਨਹੀਂ ਨਾ ਖਾ, ਫੇਰ ਆਖੇਂਗੇ ਢਿੱਡ ਦੁਖਦਾ।
ਇਹਨੇ ਗੱਲਾਂ ਹੀ ਸੋਚ।
ਤੇ ਮੈਂ ਤਾਂ ਤੈਨੂੰ ਚੰਗੀ ਗੱਲ ਆਣੀ ਜਦੋਂ ਖਾ ਕੇ ਕੱਢ ਹੀ ਦੇਣੀ ਤੇ ਤੰਗ ਤੇ ਉਹ ਪਲੇਟ ਚ ਚੀਰੇ ਚ ਮੈਨੂੰ ਤਾਂ ਵਾਹਵਾ ਸਾਰੇ ਲੱਗੇ।
ਤੇ ਹਜੇ ਆਂਦੀ ਕਿ ਪਲੇਟ ਭਰੀ ਬੈਠੀ ਸੀ, ਇੱਕ ਖਾ ਲਾਂ ਤਾਂ ਪਲੇਟ। ਪਹਿਲੀ ਗੱਲ ਅੱਜ ਚਾਰ ਦਿਨ ਹੋ ਗਏ ਮੈਂ ਕੋਈ ਅਮਰੂਦ ਨਹੀਂ ਖਾਧਾ,
ਚੱਲ ਹੁਣ ਖਾ ਲਈ।
ਹੁਣ ਤਾਂ ਖਾਊਂਗੀ ਵੇ ਨਹੀਂ ਤੋੜ ਕੇ
ਹੋਰ ਹੁਣ ਲਾ ਲਾ ਖਾ ਲਾ।
ਚੀਰੇ ਜੇ ਲਾਈ
ਕਿਰੇ ਹੀ ਲਾਉਂਗੀ ਨੀ ਬੇਬੇ,
ਤੇ ਕੱਚੇ ਨਾ ਲਾ ਲਈ ਔਰ ਖਾਦੇ ਵੀ ਨਾ ਜਾਣ।
ਫੇਰ ਐਂ ਕਰਦੀ, ਜੇ ਨਾ ਖਾਧੇ ਗਏ ਤਾਂ ਕੱਦੂ ਕੱਚ ਕਰਕੇ ਦੇ ਦੀ ਇਹਨੂੰ।
ਟੁੱਟ ਜਾਵੇ।
ਹਾਂ ਜਿਹੜੀ ਗੱਲ ਆ, ਮੂਲੀਆਂ ਵੀ ਕਰ ਦਿੰਦੇ ਹੁੰਦੀ ਕੱਦੂ ਕੱਚ।
ਚੰਗਾ
ਚੰਗਾ।
ਲੈ ਤਾਂ ਟੁੱਟਦਾ ਹੀ ਨਹੀਂ ਚਾਚੀ।
ਮੈਂ ਕੀ ਆਨੀ ਆ, ਇਹਨੂੰ ਕੱਦੂ ਕੱਚ ਕਰਕੇ ਦੇ ਦੀ ਜੇ ਨਾ ਖਾਧਾ ਗਿਆ ਤਾਂ ਇਹ ਤੋਂ।
ਹਾਂ ਕੀ ਅਮਰੂਦ ਕੱਦੂ ਕੱਚ ਕਰ ਦਿਆਂ?
ਹੋਰ ਧੋ ਕੇ ਤੇ ਬਸ ਕਰ ਦੇ ਤੇ ਚਮਚਾ ਨਾਲ ਚਮਚਾ ਫੜਾ ਦੀ ਤੇ ਖਾ
ਚੰਗਾ ਕਰ ਦਿੰਨੀ।
ਨਹੀਂ ਆਏ ਤਾਂ ਮੈਨੂੰ ਮੂਲੀਆਂ ਵੀ ਕੱਦੂ ਕੱਚ ਕਰਕੇ ਦਿੰਦੇ ਆ, ਸੇਬ ਵੀ ਕੱਦੂ ਕੱਚ ਕਰ ਦਿੰਦੇ ਆ।
ਲੂਗੀ। ਆਹੋ ਤੇ ਫੇਰ ਹੁਣ ਫੇਰ ਤੂੰ ਸ- ਤੂੰ ਇਹਨੂੰ ਤਾਂ ਤਾਨੇ ਮੰਨੇ ਜੇ ਨਾ ਨਾ ਦੇਈ ਚੱਲ ਵੀ ਮੈਂ ਦੂਜਾ ਵੀ।
ਤਾਨੇ ਮਾਨੇ ਤਾਂ ਫਿਰ ਇਹਦੀਆਂ ਗੱਲਾਂ ਬਾਤਾਂ ਤੋਂ ਆ ਨਾ, ਇਹ ਫਿਰ ਗਰਮ ਛੇਤੀ ਹੋ ਜਾਂਦੀ ਹੈ।
ਹਾਂ, ਗਰਮ ਵੀ ਫਿਰ ਤਾਂ ਹੀ ਹੁੰਦੀ ਆ ਨਾ ਫਿਰ ਜਦੋਂ ਜਦੋਂ ਸਾਰੀ ਦਿਹਾੜੀ ਉਹਨੇ ਧੰਦਾ ਵੀ ਕਰਨਾ, ਫਿਰ ਬੱਚੇ ਵੀ ਪਾਲਣੇ ਸੌ
ਤੇ ਧੰਦਾ ਕਰਨਾ ਨੀ, ਆਪਦੇ ਆਪਦੇ ਘਰ ਲਈ ਕਰਦੀ, ਆਪਣੇ ਲਈ ਥੋੜੋ ਕਰਦੀ।
ਆਪਦੇ ਘਰ ਲਈ ਕਰਦੀ ਆ, ਲੈ ਦੱਸ।
ਤੇ ਆਪਾਂ ਵੀ ਪਹਿਲਾਂ ਘਰ ਬਣਾਇਆ ਤਾਂ ਫੇਰ ਹੀ ਇਹਨੇ ਬਣਾਇਆ।
ਨਹੀਂ, ਆਪਦੇ ਘਰ ਲਈ ਕਰਦੀ ਆ, ਜਵਾਕਾਂ ਨੂੰ ਮੈਂ ਮੈਗੀ ਬਣਾ ਕੇ ਤੇ ਉੱਤੇ ਲੈ ਕੇ ਪੈ ਜਾਂਦੀ ਆ, ਫਿਰ ਰੋਟੀਆਂ ਕੌਣ ਖਾਊਗਾ? ਕਿਹਦੇ ਲਈ ਕਰਨਾ ਮੈਂ? ਤੁਹਾਡੇ ਲਈ ਕਰ- ਇਹ ਨਾ ਨਹੀਂ ਕਰਨਾ, ਐ ਨਹੀਂ ਕਹਿਣਾ ਵੀ ਹਾਂ ਭਾਈ ਸਾਡੇ ਮਾਰੀ ਉੱਠਦੀ ਆ ਤੜਕੇ ਤੋਂ, ਚੱਲ ਲੱਗੀ ਰਹਿੰਦੀ ਆ, ਵੀ ਕੱਲਾ ਮੇਰਾ ਘਰ ਆ।
ਤੇ ਫਿਰ ਨਹੀਂ, ਸਾਡੇ ਸਾਡੇ ਬਾਰੇ ਤਾਂ ਕੀ ਹੁਣ, ਮੈਂ ਤਾਂ ਦੋ ਰੋਟੀਆਂ ਖਾਣੀਆਂ, ਜਦੋਂ ਪੱਕੀਆਂ ਖਾ ਲੈਣੀਆਂ।
ਹਮ, ਬਸ ਐਂ ਕਹਿੰਦੀ ਆ। ਇਹਨੇ ਨਹੀਂ ਭੈਣੇ ਨਾ ਕਰਨਾ ਚਾਚੀ, ਕੋਈ ਕੋਈ ਲੋੜ ਨਹੀਂ ਸਮਝਾਉਣ ਦੀ।
ਲੈ ਨਾ ਕਰਦੀ, ਮੈਂ ਕਿਹਾ ਸੇਬ ਮੈਨੂੰ ਕੱਦੂ ਕੱਚ ਕਰਕੇ ਦਿੰਦੀ ਆ, ਮੂਲੀਆਂ ਮੈਨੂੰ ਕੱਦੂ ਕੱਚ ਕਰਕੇ ਦਿੰਦੀ ਆ।
ਹਮ, ਇਹ ਨਹੀਂ ਨਾ ਕਰਦੀ। ਚੱਲ ਇੱਕ ਵਾਰੀ ਦੋ ਤੋੜ ਲੈ ਹਨਾ। ਕੋਈ ਦੀਂਦਾ ਹੀ ਨਹੀਂ ਮੈਨੂੰ ਤਾਂ ਕਿਰਿਆ ਜਾ।
ਬੋਲੇ ਜੇ ਨਾ। ਅੱਜ ਕਾਹਦਾ ਦਿਸਣਾ, ਸੱਸ ਨੇ ਖਾਣੀ, ਜੇ ਆਪ ਖਾਣੀ ਹੁਣ ਤਾਂ।
ਮੈਂ ਤੇ ਲਾ ਕੇ ਤਾਂ ਦਿੰਨੀ ਆ, ਤੂੰ ਤਾਂ ਬਸ ਐਂ ਕਰਦੀ ਨੀ।
ਹਾਂ,
ਲੈ ਵੀ ਡਿੱਗ ਪਿਆ ਤੇਰੇ ਖਾਣ ਵਾਲਾ ਫੁੱਲ ਆ ਜਾ।
ਨਹੀਂ ਆਏ ਨਹੀਂ ਕਰਦੀ, ਮੈਂ ਆਉਣੀ ਆ ਜੀ।
ਮੈਂ ਹੁਣ ਚੀਰ ਕੇ ਲਿਆਉਣੀ ਇਹਨਾਂ ਨੂੰ।
ਚੀਰ ਲਿਆ ਤੇ ਚਿੱਟਾ ਜਿਹਾ ਨਾ ਨੂਨ ਲਾਈ, ਕਾਲਾ ਲਾਈ।
ਕਾਲਾ ਹੀ ਲਾਉਂਗੀ, ਸਵਾਦ ਵੇਖ ਭਾਲਦੀ ਬੇਬੇ।
ਤੇ ਸਵਾਦ ਤਾਂ ਭਾਲਣੇ ਜਦੋਂ ਖਾਣੇ।
ਦੰਦ ਊਂ ਹੈ ਨੀ, ਨਾਲੇ ਆਖ ਦਿੰਦੀ ਆ ਮੇਰੀ ਸੇਵਾ ਨੀ ਕਰਦੀ, ਇਹ ਆਪਦੇ ਮਾਰੀ ਕਰਦੀ ਆ ਹੈ। ਚੱਲ ਕੋਈ ਨੀ ਬੇਬੇ, ਮਰਜ਼ੀ ਹੈ ਤੇਰੀ। ਹੁਣ ਕਰਦ ਖਣੀ ਕਿੱਥੇ ਰੱਖ ਲਈ, ਕਰਦ ਖਣੀ ਕਿੱਥੇ ਰੱਖ ਲਈ ਕਰਦ। ਬੇਬੇ ਕਰਦ ਨੀ ਵੇਖੀ? ਤੇ ਆ ਗਈ। ਚਾਟ ਬਣਾ ਕੇ ਖਾਣੀ, ਨਾਲੇ ਪਪੀਤਾ ਲੈ ਜਾਨੀ ਕੱਟ ਕੇ। ਬੇਬੇ ਨੂੰ ਖੁਸ਼ ਕਰ ਦਈਏ, ਫਿਰ ਆਖ ਦੂਗੀ ਕੱਲੀ ਪਪੀਤਾ ਖਾ ਲੈਂਦੀ ਆ, ਮੈਨੂੰ ਨੀ ਦਿੰਦੀ। ਬੇਬੇ ਨੂੰ ਤਾਂ ਬਹਾਨਾ ਚਾਹੀਦਾ। ਵੈਸੇ ਵੀ ਬੇਬੇ ਨੂੰ ਤਾਂ ਕੁਛ ਖਵਾ ਦੇ, ਬੇਬੇ ਨੂੰ ਤਾਂ ਨਾ ਕਰਨਾ ਹੀ। ਬੇਬੇ ਤਾਂ ਹੀ ਆਖੂਗੀ, ਲੈ ਤੂੰ ਮੇਰੇ ਵਾਸਤੇ ਕਰਦੀ ਆ, ਆਪਦੇ ਵਾਸਤੇ ਕਰਦੀ ਆ। ਵਾਕਈ ਨੋਹਾਂ ਦੀ ਕੋਈ ਕਦਰ ਨਹੀਂ। ਜੇ ਕੋਈ ਹੈ ਜੇ ਰੋਂਦੇ ਹੋਏ ਤਾਂ ਆਖ ਦਿੰਦਾ ਹੈ, ਫਿਰ ਉਹ ਘਰ ਵਾਲਾ ਆਖ ਦੂਗਾ। ਜੇ ਰੋਂਦੀ ਹੋ ਐ ਨਹੀਂ ਕਹਿਣਾ ਵੀ ਚੁੱਪ ਕਰ ਜਾ ਬੁੱਗੇ, ਕਾਹ ਤੋਂ ਰੋਨੀ ਆ, ਚੱਲ ਕੋਈ ਗੱਲ ਨਹੀਂ, ਮੈਨੂੰ ਨਹੀਂ ਸੁਣਿਆ। ਅੱਗੋਂ ਆਖੂਗਾ ਦਫਾ ਹੋ। ਕਦੇ ਨਹੀਂ ਚੁੱਪ ਕਰਾਇਆ ਨਾ ਕਦੇ ਬੁਲਾਇਆ। ਚੱਲ ਕੋਈ ਨਹੀਂ ਭਾਈ, ਜ਼ਿੰਦਗੀ ਇਹੋ ਜਿਹੀ ਦਿੱਤੀ ਆ ਜਦੋਂ ਜਿੰਨਾ ਮਰਜ਼ੀ ਕਰ ਲਓ, ਕਿਸੇ ਦਾ ਕੋਈ ਨਹੀਂ ਕਦਰ, ਕੋਈ ਨਾ ਨਹੀਂ। ਚੱਲ ਇਹਨਾਂ ਨੂੰ ਤਾਂ ਖਾਈਏ, ਖਵਾਵਾਂ ਚਾਟ ਬਣਾ ਬਣਾ ਕੇ। ਯਾਦ ਤਾਂ ਕਰਨਗੀਆਂ ਇਹਨਾਂ ਨੇ, ਯਾਦ ਕਾਹਦਾ ਕਰਨਾ, ਇਹਨਾਂ ਤੇ ਚੁਗਲੀਆਂ ਹੀ ਕਰਨੀਆਂ ਮਣ ਮਣ ਬੀ ਨੇ ਵਿੱਚ। ਹੁਣ ਬੇਬੇ ਨੂੰ ਖਵਾਵਾਂ ਚਾਟ ਬਣਾ ਕੇ, ਹੈ ਕਿਤੇ ਤਾਂ ਖੁਸ਼ ਹੋਊਗੀ ਬੇਬੇ ਸਾਡੀ, ਨਹੀਂ ਤਾਂ ਸਾਰਾ ਦਿਨ ਤਾਨੇ ਹੀ ਮਾਰਦੀ ਰਹਿੰਦੀ ਐ। ਇਹ ਐ ਨੀ ਕਰਦੀ, ਜੇ ਕੁਛ ਦੁਖਦਾ ਕਹੂਗੀ ਤੂੰ ਕੰਮ ਤੋਂ ਟਲਦੀ ਕਰਦੀ ਆ। ਹੈ ਕੰਮ ਤੋਂ ਤਾਂ ਮੈਂ ਤਾਂ ਟਲਾਂ ਨਾ ਮੈਨੂੰ ਕਿਸੇ ਦਾ ਸਹਾਰਾ ਹੋਵੇ ਵੀ ਮੇਰਾ ਕੀਤਾ ਕਰਾਇਆ ਮੈਨੂੰ ਮਿਲ ਜਾਣਾ। ਕੋਈ ਨੀ, ਚਾਟ ਵੇਖ ਕੇ ਖੁਸ਼ ਹੋ ਜੂਗੀ। ਇਹਨੇ ਕਾਹਦਾ ਖੁਸ਼ ਹੋਣਾ, ਗੱਲਾਂ ਹੀ ਕਰਨੀਆਂ ਨੇ।
ਮੈਂ ਤਾਂ ਆਖਿਆ ਸਵੇਰੇ ਹੀ ਆਊ।
ਬੇਬੇ, ਤੇਰੇ ਵਾਸਤੇ ਪਪੀਤਾ ਲਿਆਈ, ਅਮਰੂਦ ਕਰੜੇ ਸੀ।
ਅੱਛਾ।
ਤੂੰ ਪਪੀਤਾ ਖਾ ਲਾ, ਅਸੀਂ ਅਮਰੂਦ ਖਾ ਲੈਣੀ ਆ ਮੈਂ ਤੇ ਚਾਚੀ।
ਚੱਲ।
ਆ ਪੋਲਾ ਜਿਹਾ ਖਾ ਲਾ ਤੂੰ, ਪਛਾਣ ਹੋ ਮਾੜੀ ਜੀ। ਖਾ ਲਾ ਚਾਚੀ।
ਪਪੀਤਾ ਤਾਂ ਤੂੰ ਲਿਆਈ ਆ ਕੱਟ ਕੇ, ਤੇ ਦੂਜਾ ਅੱਜ ਬੇਬੇ ਨੂੰ ਆਪਦੀ ਨੂੰ ਠੰਡ ਚ ਭਾਈ ਬੈਠੀ ਆ।
ਕਹਿੰਦੀ ਮੈਨੂੰ ਲੰਘਦੇ ਟੱਪਦੇ ਦੀਦੇ ਨੇ।
ਅੱਛਾ।
ਮੈਂ ਨਹੀਂ ਹਜੇ ਜਾਣਾ ਅੰਦਰ, ਉਹ ਵੀ ਰਜਾਈ ਬਿਸਤਰਾ ਰੱਖਿਆ ਪਿਆ ਅੰਦਰ।
ਆਹੋ, ਤੇ ਮੈਂ ਆਖਿਆ ਇੰਨੀ ਠੰਡ ਆ ਤੇ ਚੱਲ ਜੇ ਮਾੜਾ ਮੋਟਾ ਤੈਨੂੰ ਕੁਛ ਕਹਿ ਵੀ ਦਿੰਦੇ ਆ, ਚੱਲ ਵੱਡਾ ਸਰੀਰ ਆ, ਤੇ ਮੈਂ ਕਿਹਾ ਵੀ ਅੱਜ ਠੰਡ ਚ ਇੰਨੀ ਚ ਭਾਈ ਬੈਠੀ ਆ।
ਨਹੀਂ ਨਹੀਂ, ਮੈਂ ਜਾਣ ਕੇ ਨਹੀਂ ਭਾਈ, ਮੈਂ ਨਹੀਂ ਕਦੇ ਗੁੱਸਾ ਕੀਤਾ ਬੇਬੇ ਦਾ, ਬੇਬੇ ਤਾਂ ਕਰਦੀ ਰਹਿੰਦੀ ਐਵੇਂ। ਹੁਣ ਬਿਸਤਰਾ ਅੰਦਰ ਰੱਖਿਆ ਪਿਆ ਕਦੋਂ ਦਾ, ਤੇ ਆਪ ਹੀ ਉੱਠ ਕੇ ਆਈ, ਆਂਦੀ ਹੈ ਕਿ
ਕੋਈ ਨੀ। ਆਂਦੀ ਆਖ ਮੈਂ ਚਾਹ ਕਰਕੇ ਲਿਆਉਣੀ ਤੇ ਤੂੰ ਇੱਥੇ ਬਹਿ ਜਾ, ਤੇ ਮੈਂ ਬਹਿ ਗਈ।
ਜਾਣ ਕੇ ਆਂਦੀ ਹੈ, ਉਹ ਵੀ ਬਿਸਤਰਾ ਅੰਦਰ ਰੱਖਿਆ ਪਿਆ।
ਉਹ ਤਾਂ ਹੁਣ ਰੱਖਿਆ ਹੀ ਆ ਬਿਸਤਰਾ ਤਾਂ ਅੰਦਰ ਹੀ ਪਿਆ ਰਹਿਣਾ।
ਬਿਸਤਰੇ ਚੋਂ ਨਿਕਲ ਕੇ ਆਪ ਆਈ ਹੈ ਕਿ ਲੋਕ ਦੀਦੇ ਲੰਘਦੇ ਟੱਪਦੇ, ਹਜੇ ਨਹੀਂ ਮੇਰਾ ਅੰਦਰ ਜੀ ਲੱਗਦਾ।
ਤੇ ਮੈਨੂੰ ਆਂਦੀ ਇਉਂ ਕਰ, ਰਜਾਈ ਇੱਥੇ ਹੀ ਲੈ ਲੈ।
ਕਹਿੰਦੀ ਤੂੰ ਤਾਂ ਹੂੰ ਕਹਿੰਦੀ ਤੂੰ ਤਾਂ ਆਨੀ ਆ ਟਾਈਮ ਨਾਲ ਹੀ ਆਖੇ ਅੰਦਰ ਵੜ ਕੇ ਬਹਿ ਜੇ।
ਲੈ ਦੱਸ ਭੈਣੇ, ਆਈ ਵੀ ਕੋਈ ਨਾ।
ਨਹੀਂ ਤੇ ਜੇ ਠੰਡ ਲੱਗ ਗਈ ਫਿਰ ਤੂੰ ਵੀ ਅਮ, ਅਮ, ਜੇ ਤੇ ਫੜੀ ਬੈਠੀ ਆ ਵੀ ਜੇ ਤੈਨੂੰ ਕਹਿ ਦਿੱਤਾ ਵੀ ਚੱਲ ਬਹਿ ਜਾ, ਤੇ ਤੂੰ ਬਿਸਤਰੇ 'ਚ ਜਾ ਵੜਦੀ।
ਮੈਂ ਤਾਂ ਕੋਈ ਨਹੀਂ ਬੈਠੀ ਮੈਂ ਤਾਂ।
ਹਾਂ।
ਹੂੰ।
ਜੇ ਅੰਦਰ ਨਹੀਂ ਬਹਿੰਦੀ ਤੈਨੂੰ ਇੱਥੇ ਕੰਬਲ ਦੇ ਦਿਆ ਕਰ ਵੱਡਾ ਬੈੱਡ ਵਾਲਾ।
ਨਹੀਂ, ਹੁਣ ਤਾਂ ਠੰਡ ਹੋਈ ਪਈ, ਅੰਦਰ ਲੈ ਕੇ ਚੱਲਦੀ ਆ ਬੇਬੇ, ਚੱਲ ਅੰਦਰ ਖੜੀ ਹੋ ਜਾ ਹੁਣ ਆ ਖਾ ਕੇ।
ਤੂੰ ਰੋਟੀਆਂ ਰਾਟੀਆਂ ਪਕਾ ਲਾ
ਹੋਰ ਠੰਡ ਹੈਗੀ ਆ।
ਹੂੰ।
ਤੇ ਖਾ ਕੇ ਰੋਟੀ ਫਿਰ ਚੱਲਾਂਗੇ, ਨਹੀਂ ਤਾਰੇ ਨਿਕਲ ਆਉਣਗੇ।
ਜੇ ਠੰਡ ਲੱਗ ਗਈ ਨਾ ਤੇ ਤੇ- ਤੈਨੂੰ ਵਕਤ ਨੂੰ ਫੜਾ ਦੂਗੀ ਫਿਰ ਇਹ।
ਤੇ ਹੋਰ ਹੁਣ ਢੀਠ ਹੋਈ ਬੈਠੀ ਆ, ਲੋਕਾਂ ਨੂੰ ਵੇਂਦੀ ਲੰਘਦੇ ਟੱਪਦਿਆਂ ਨੂੰ।
ਲੋਕਾਂ ਨੂੰ ਕੀ ਵੇਖਣਾ ਜਾਏਂਗੀ, ਠੰਡ ਹੈਗੀ ਆ।
ਤੇ ਹੋਰ
ਵੀ ਕੋਈ ਆਵਾਜ਼ ਮਾਰੂਗੀ, ਕੋਈ ਤੁਰੀ ਜਾਂਦੀ ਹੈ, ਪਿੰਡ ਤਾਂ ਹੁਣੇ ਤਾਂ ਜਾਇਆ ਨਹੀਂ ਜਾਂਦਾ।
ਤੇ ਹੁਣ ਆਈ ਵੇਖਣਾ ਫਿਰ ਕੋਈ ਲੰਘਦਾ ਟੱਪਦਾ ਮੱਥੇ ਤਾਂ ਲੱਗਦਾ ਹੀ ਆ।
ਲੰਘਦਾ ਟੱਪਦਾ ਤੇ ਠੰਡ ਤਾਂ ਵੇਖ ਲੈ ਕਿੰਨੀ ਉੱਤੋਂ।
ਠੰਡ ਕੀ ਆਂਦੀ ਆ?
ਤੇ ਹੋਰ ਇਹਨੂੰ ਐ ਹੁੰਦਾ ਵੀ ਪਿੰਡ ਵਾਲਾ ਕੋਈ ਜਾਂਦੀ ਹੋਈ ਤਾਂ ਮੈਂ ਆਵਾਜ਼ ਮਾਰ ਕੇ ਕੋਲੇ ਗੱਲਾਂ ਬਾਤਾਂ ਕਰੂੰਗੀ, ਤਾਂ ਨਹੀਂ ਉੱਠਦੀ ਇੱਥੋਂ। ਜੇ ਮੈਂ ਆਖਿਆ ਇੱਥੇ ਕੰਬਲ ਲਿਆ ਤੇ ਨਹੀਂ ਨਹੀਂ ਕੋਈ ਨਹੀਂ, ਮੈਨੂੰ ਨਹੀਂ ਠੰਡ ਲੱਗਦੀ।
ਗੱਲਾਂ ਬਾਤਾਂ ਜਿਨ੍ਹਾਂ ਨੇ ਕਰਨੀਆਂ ਤਾਂ ਤੇਰੇ ਕੋਲੇ ਆ, ਇਸ, ਕ- ਤੇਰੇ ਘਰੇ ਆਉਣਗੀਆਂ।
ਇੱਥੇ ਲੰਘਦੇ ਟੱਪਦੀਆਂ ਵੇਖ ਲਈਦੀਆਂ ਨਾ।
ਮੈਂ ਮੁੰਡੇ ਨੂੰ ਨਿਗਾਹ ਮਾਰਿਆ, ਮੈਂ ਮਾੜੀ ਜਿਹੀ ਉੱਠ ਨਾ ਖੜਾ ਹੋਵੇ। ਬੇਬੇ, ਕਿਵੇਂ ਲਿਆ ਕੇ ਦੇਵਾਂ ਕੰਬਲ ਮੋਟਾ?
ਨਹੀਂ, ਕੰਬਲ ਰਹਿਣ ਦੇ, ਵਾਹ ਵਾਹ, ਮੈਂ ਤਾਂ ਬੈਠੀ।
ਕਰੂੰ ਫਿਰ ਤੇਰੀ ਮਰਜ਼ੀ ਕਿ ਨਹੀਂ,
ਹਾਂ।
ਮੇਰਾ ਪੁੱਛਣ ਦਾ ਫਰਜ਼ ਆ।
ਤੇ ਤੂੰ ਕੰਬਲ ਲਿਆ ਹੀ ਨਹੀਂ ਸਕਦੀ ਹੁਣ, ਤੂੰ ਮੁੰਡੇ ਦਾ ਬਹਾਨਾ ਲਾ ਕੇ ਉੱਠ ਗਈ। ਕੰਬਲ ਤਾਂ ਆਵੇ ਪਿਆ ਉੱਤੇ ਲੈਣਾ ਹੁੰਦਾ ਤਾਂ।
ਠੰਡ ਆ ਭੈਣੇ, ਤੇ ਤੈਨੂੰ ਪਤਾ ਮੁੜ ਕੇ ਵੱਡਾ ਸਰੀਰ ਆ, ਮੁੜ ਕੇ ਫੇਰ ਜੋ ਦੂਜਾ ਪਰੇਸ਼ਾਨ ਹੋਵੇਂਗੀ।
ਨਹੀਂ, ਆਪਾਂ ਨੂੰ ਆਏ ਨਹੀਂ ਠੰਡ ਠੁੰਡ ਲੱਗਦੀ।
ਚਾਹ ਇੱਕ ਵਾਰ ਹੋਰ ਪੀ ਲਾਂਗੇ, ਗਰਮ ਹੋ ਜਾਣਾ।
ਸੁੱਤਾ ਪਿਆ, ਭੁਲੇਖਾ ਹੀ ਪਿਆ ਸੀ।
ਅੱਛਾ, ਚੱਲ ਠੀਕ ਆ। ਹੋਰ ਹੁਣ ਬਸ ਕੰਮ ਧੰਦਾ ਹੋ ਗਿਆ ਪੂਰਾ ਸਾਰਾ ਕਿ ਰਹਿੰਦਾ?
ਸਭ ਹੋਇਆ ਪਿਆ ਬੇਬੇ, ਸਬਜ਼ੀ ਬਣੀ ਪਈ, ਆਟਾ ਗੁੰਨਿਆ ਪਿਆ, ਰੋਟੀਆਂ ਲਾਉਣੀਆਂ। ਜੇ ਇੱਥੇ ਕਹਿੰਨੀ ਆ ਤਾਂ ਇੱਥੇ ਲਿਆ ਦਿੰਨੀ ਆ।
ਚੱਲ ਇੱਥੇ ਹੀ ਲਿਆ ਦੇ ਮੈਨੂੰ ਤਾਂ।
ਹੂੰ।
ਇੱਥੇ ਹੀ ਲਿਆ ਦੇ।
ਇੱਥੇ ਲਿਆ ਦਿੰਨੀ।
ਹੋਰ?
ਕੰਬਲ ਦੇ ਦੀ ਇਹਨੂੰ, ਕੀ ਕਹਿਣਾ ਇਹਨੂੰ, ਕੀ ਕਹਿਣਾ?
ਹੁਣ ਨਹੀਂ ਲੈਂਦੀ ਮੈਂ, ਧੱਕੇ ਨਾ ਦੇਣਾ।
ਨਹੀਂ, ਕੰਬਲ ਆਪਾਂ ਨੂੰ ਕੋਈ ਠੰਡ ਨਹੀਂ ਲੱਗਦੀ, ਇਹਨਾਂ ਨੂੰ ਲੱਗਦੀ।
ਇੱਕ ਤਾਂ ਜਵਾਕ ਭੋਰਾ ਭੋਰਾ ਤੇਰੇ ਤੇ ਮੁੜ ਕੇ ਇਹਨੂੰ ਚੱਕੀ।
ਲੋਬੀ 'ਚ ਬਹਿ ਜਾ ਜੇ ਉਹ ਪੋਰਚ 'ਚ ਚੱਲ, ਇੱਥੇ ਬਾਹਲੀ ਠੰਡ ਆ।
ਚੱਲ ਕੋਈ ਨਹੀਂ, ਚੱਲਦੇ ਆ, ਹੁਣ ਰੋਟੀ ਰਾਟੀ ਬਣਾ ਲਾ।
ਉੱਥੇ ਬਹਿ ਕੇ ਖਾ ਲਈ, ਇੱਥੇ ਠੰਡ ਲੱਗ ਜੂ। ਵੇਲਾ ਚਾਚੀ ਹੁਣ ਉੱਠਦੀ ਨੀ ਗੀ, ਫੇਰ ਆ ਦੂਗੀ।
ਮੈਨੂੰ ਉੱਠਣਾ ਬੜਾ ਔਖਾ।
ਉੱਠ ਖੜਾ ਹੌਲੀ ਹੌਲੀ।
ਚੱਲ ਭਾਈ, ਜੇ ਨਹੀਂ ਤੁਹਾਡਾ ਸਰਦਾ ਤਾਂ।
ਚੱਲ ਆ ਜਾ ਉੱਥੇ, ਉੱਥੇ ਮੈਂ ਕੰਬਲ ਸੱਟ ਕੇ ਦਿੰਨੀ,
ਤੇ ਮੇਰੇ ਕੋਲ ਨਾ ਵਾਰਾਂ ਦੀਆਂ ਲਾਵੀਂ ਵੀ ਮੈਨੂੰ ਪੁ- ਪੁੱਛਿਆ ਨੀ ਕਹੇ ਮਾੜੀ ਮੋਟੀ।
ਕੰਬਲ ਸੱਟ ਕੇ ਦਿੰਨੀ ਆ ਮੈਂ।
ਮੈਂ ਨੀ ਵਾਰਾ ਬੂਰਾ ਲਾਉਂਦੀ, ਆਪਣਾ ਜੇ ਡਾਂਗ ਕੰਮ ਕਰਦੀ ਆ।
ਮੈਂ ਵੀ
ਮੈਂ ਵਾਰਾ ਬੂਰਾ ਨਹੀਂ ਕਿਸੇ ਕੋਲੇ ਲਾਉਣੀਆਂ।
ਐਨ ਕਰਦੇ ਹੁਣ, ਪਹਿਲਾਂ ਮੈਨੂੰ ਵਿਖਾ ਦੇ।
ਆਪਣੇ ਕੋਲੇ ਡਾਂਗ ਹੈਗੀ ਆ ਹਨਾ, ਜਦੋਂ ਨਾ ਇਹਨੇ ਕੁਛ ਕੀਤਾ ਤੇ ਡਾਂਗ ਖੜਕਾ ਦਿਆਂਗੇ ਆਪਾਂ ਤਾਂ। ਆਏ ਮੇਰਾ ਮੁੰਡਾ ਬਹੁਤ ਚੰਗਾ, ਉਹ ਨਾ ਇਹਨੂੰ ਸਾਰੀ ਦਿਹਾੜੀ ਆਂਦਾ ਰੋਟੀ ਚਾਹ ਪਾਣੀ ਫੜਾਉਣਾ ਹੀ ਫੜਾਉਣਾ ਹੈ।
ਅੱਛਾ।
ਠੀਕ ਹੈ, ਆਪਣੀ ਡਾਂਗ ਕੰਮ ਕਰਦੀ ਮੁੰਡੇ ਦੇ ਸਿਰ ਤੇ।
ਡਾਂਗ ਤਾਂ ਕੰਮ ਕਰਦੀ ਆ, ਚੱਲ ਕੋਈ ਨੀ, ਉਹਨਾਂ ਨੂੰ ਵੀ ਆਪਾਂ ਵਿਆਹ ਕੇ ਲਿਆਉਂਦੇ ਆ, ਧੀਆਂ ਬਣਾਓ ਕੇ ਬਣਾਉਂਦੇ ਆ।
ਆਹੋ, ਮੁੰਡੇ ਦੇ ਸਿਰ ਤੇ ਕਰਦੀ ਆ ਡਾਂਗ ਕੰਮ ਵੀ। ਮੁੰਡੇ ਦੀ ਕੀ ਮਜਾਲ ਆ, ਮੈਂ ਮੁੰਡੇ ਦੇ ਆਖੇ ਲੱਗ ਜਾ, ਮੈਂ ਆਪਦਾ ਮਨ ਕਰਦਾ ਤੇਰੀ ਸੇਵਾ ਕਰਨ ਨੂੰ।
ਹਾਂ, ਤੇਰਾ ਤੇਰੀ ਮਜਾਲ ਨਹੀਂ ਕਿ ਵੀ ਤੂੰ ਕਿ ਕੰਮ ਨਾ ਕਰੇ ਤੇ ਮੇਰੀ ਚੀਜ਼।
ਹਾਂ, ਮੁੰਡੇ ਨੂੰ ਹੀ ਅਫਸਰ ਬਣਾਈ ਰੱਖਦੀ ਆ।
ਹਾਂ, ਚੀਜ਼ ਨਾ ਫੜਾ।
ਵੇਲਾ ਨੂੰਹ ਦੀ ਕੋਈ ਕਦਰ ਨਹੀਂ ਚਾਚੀ, ਵੀ ਮੁੰਡਾ ਹੀ ਮੇਰਾ ਕਰਦਾ ਕੰਮ, ਮੈਂ ਕਰਦੀ ਆ ਤੇ ਫਿਰ ਵੀ ਨਾ ਮੁੰਡੇ ਦਾ।
ਵੀ ਉਹ ਫਿਰ ਮੁੰਡਾ ਤੈਨੂੰ ਆਂਦਾ ਨਾ ਵੀ ਮੇਰੀ ਮਾਂ ਨੂੰ ਰੋਟੀ ਚਾਹ ਫੜਾ।
ਆਏ ਨਾ ਡਾਂਗ ਡਾਂਗ ਦਾ ਤਾਂ।
ਹਾਂ, ਐਂ ਕਰਦੀ ਆ, ਹਜੇ ਆਖ ਦਿੰਦੀ ਆ ਮੇਰੀ ਨੂੰਹ ਨੀ ਚੰਗੀ।
ਨੂੰਹ ਤਾਂ ਬਥੇਰੀ ਚੰਗੀ ਆ, ਨੂੰਹ ਨੀ ਮੇਰੀ ਮਾੜੀ,
ਆ ਜਾ ਚਾਚੀ,
ਨੂੰਹ ਤਾਂ ਬਹੁਤ ਚੰਗੀ ਆ।
ਅਮਰੂਦ ਖਾ ਲਾ ਹੁਣ ਸਾਰੇ।
ਰੋਟੀ ਚਾਹ ਪਾਣੀ ਵਧੀਆ ਦਿੰਦੀ ਆ, ਪਰ ਆਇਆ ਵੀ ਮੇਰਾ ਮੁੰਡਾ ਸਾਰੀ ਦਿਹਾੜੀ ਆਂਦਾ ਵੀ ਰੋਟੀ ਫੜਾ, ਚਾਹ ਫੜਾ, ਹਨਾ, ਗੋਲੀਆਂ ਫੜਾ। ਆਏ ਤਾਂ ਤੂੰ ਚੰਗੀ ਆ ਤੇ ਤਾਂ ਹੀ ਫੜਾਉਣੀ ਆ ਨਾ।
ਇੱਥੇ ਆ ਜਾਂਦੀ। ਹੁਣ ਰੋਟੀ ਲਾ ਕੇ ਦਿੰਨੀ ਤੈਨੂੰ ਮੈਂ ਗਰਮ ਗਰਮ, ਖਾ ਲਾ ਚਾਚੀ।
ਬਹਿ ਜਾਓ ਭੈਣੇ, ਬਹਿ ਜਾਓ, ਮੈਂ ਖਾ ਲਾਂ ਨੇ ਫਰੂਟ।
ਖਾ ਲਾ ਖਾ ਲਾ।
ਖਾ ਲਾ ਖਾ ਲਾ, ਫਿਰ ਮੈਂ ਤੈਨੂੰ ਗਰਮ ਗਰਮ ਰੋਟੀ ਲਾ ਕੇ ਦੇ ਦਾਂ।
ਹਾਂ ਤੇ ਮੇਰੀ ਨੂੰਹ ਸਿਆਣੀ ਆ ਵੀ ਬੀਆਂ ਵਾਲੇ ਖਾਧੇ ਨੀ ਜਾਂਦੇ।
ਹੋਰ। ਅੱਛਾ।
ਆ ਪਤਾ ਨੀ।
ਤੂੰ ਖਾ ਲੇਂਗੀ ਬੀਆਂ ਵਾਲੇ। ਵੇਖ ਲੈ ਕਿੱਡੇ ਸੋਹਣੇ ਲੱਗਦੇ ਦੂਰੋਂ ਹਨਾ ਵੀ ਕਿਰੇ ਕਿਰੇ, ਤੇ ਜਦੋਂ ਤੋੜੀ ਦੇ ਨੇ ਉਦੋਂ ਕੱਚੇ।
ਹਾਂ,
ਚਲੋ।
ਤੇ ਉਹ ਫਿਰ ਦੂਜਾ ਨਹੀਂ, ਹੁਣ ਤਾਂ ਇਹਨਾਂ ਦੀ ਰੁੱਤ ਆ, ਹੁਣ ਪੱਕਦੇ ਜਾਂਦੇ ਇਹ।
ਹੂੰ।
ਬਸ ਆ ਪੰਜਾਂ ਸੱਤਾਂ ਦਿਨਾਂ ਨੂੰ ਸਾਰੇ ਪੱਕ ਜਾਣਗੇ।
ਸ਼ਹਿਰ 'ਚ ਬਥੇਰੇ ਹੁਣ ਬਾਏ ਵੀ ਜੇ ਪੱਕਦੇ ਆ ਤਾਂ ਵੀ ਫਲ ਫੇਰ
ਸ਼ਹਿਰ ਵਾਲੇ ਭਲਾ ਖਾ ਹੀ ਲੱਗੇ ਤੇ ਜਿਹੜੇ ਤੋੜ ਕੇ ਖਾਣਾ ਸੱਜਰਾ ਹਨਾ, ਉਹਦਾ ਵੱਖਰਾ ਹੀ ਸਵਾਦ ਹੁੰਦਾ।
ਹਾਂ, ਵੱਖਰਾ ਹੀ ਹੁੰਦਾ ਉਹਦਾ।
ਇਹ ਸੱਜਰੇ ਆ ਨਾ, ਉਹ ਤੋੜ ਕੇ ਰੱਖਦੇ ਆ, ਫਿਰ ਵੇਚਦੇ, ਫਿਰ ਗਾਂਹ ਵੇਚਦੇ।
ਹੂੰ। ਉਹ ਬੇਹੇ ਹੋ ਜਾਂਦੇ ਆ।
ਉਹ ਫਿਰ ਹੁਣ ਸ਼ਾਮ ਨੂੰ ਤੋੜਨਗੇ ਵੀ ਦ- ਦੋ ਢਾਈ ਵਜੇ ਤੋੜ ਦਿੰਦੇ ਤੇ ਤੜਕੇ ਲਿਜਾਣੇ ਹੁੰਦੇ ਉਹਨਾਂ ਨੇ।
ਹੂੰ। ਹਾਂ, ਤੇ ਉਹ ਬੇਹ ਹੋ ਜਾਂਦੇ ਆ।
ਸਾਰੀ ਰਾਤ ਲੰਘਦੀ ਆ ਉੱਤੋਂ ਦੀ, ਸਾਰਾ ਦਿਨ ਲੰਘ ਜਾਂਦਾ, ਫਿਰ ਉਹੋ ਜਿਹੇ ਉਹ ਹੋ ਜਾਂਦੇ।
ਹੂੰ। ਹੂੰ। ਤੇ ਕਿੱਥੇ ਸੱਜਰਾ ਤਾਜ਼ਾ ਤੋੜ ਕੇ
ਹੁਣ
ਹਾਂ, ਵੀ ਹੁਣ
ਖਾਣਾ ਹਨਾ।
ਹੋਰ ਹੁਣ ਸਾਰੇ ਕੰਮ ਨਿਬੜ ਗਏ?
ਆਪਾਂ ਨੂੰ
ਸਾਰੇ ਨਿਬੜੇ ਪਏ ਆ, ਤੂੰ ਜਦੋਂ ਮੈਨੂੰ ਕਹੇਂਗੀ ਵੀ ਰੋਟੀ ਲਾ ਦੇ, ਮੈਂ ਤੈਨੂੰ ਉਹਦੀ ਰੋਟੀ ਲਾ ਕੇ ਦੇ ਦੂੰਗੀ।
ਰੋਟੀ ਤਾਂ ਮੈਂ ਤੈਨੂੰ ਦੱਸੂਗੀ ਮਗਰੋਂ।
ਹੂੰ।
ਆਹ ਵੇਲਾ ਬਾਲਟੀ ਬੱਠਲ ਉੱਥੇ ਪਏ ਤੁਲੀਏ ਧੋਤੇ।
ਬੇਬੇ, ਇੱਧਰ ਨਾ ਤੂੰ ਧਿਆਨ ਦਿਆ ਕਰ। ਆ ਵੀ ਐ ਨੀ ਇਹਦੀ ਆਦਤ ਜਾਂਦੀ, ਬਸ ਉਧਰ ਚੀਜ਼ ਪਈ ਆਖੂਗੀ ਉਹ ਵਿਚਾਲੇ ਪਿਆ, ਵੀ ਤੂੰ ਕੀ ਲੈਣਾ, ਕਹਿਣਾ ਤਾਂ ਮੈਨੂੰ ਹੀ ਆ।
ਆਹ ਵੇਲਾ। ਆਹੋ,
ਹਾਂ, ਉਹ ਆਪੇ ਚੱਕ ਦੂਗੀ, ਤੂੰ ਆਦਾ ਰਾਹ ਨਾ ਬੈ- ਬਸ
ਉਹ ਤਾਂ ਮੈਂ ਵੈਸੇ ਰੱਖਿਆ ਜਾਣ ਕੇ, ਪਾਣੀ ਡੋਲਣ ਵਾਲਾ ਸੀ।
ਤੇ ਇੱਕ ਟੱਬ ਵੀ ਪਿਆ ਨਾ ਭੈਣੇ, ਫਿਰ ਗਲ ਜਾਂਦੇ ਆ।
ਵਾਹਿਗੁਰੂ ਵਾਹਿਗੁਰੂ ਕਰਿਆ ਕਰ ਤੂੰ ਹੁਣ।
ਉਹ ਸਾਬਣ ਭਾਂਡੇ ਮਾਂਜਣ ਵਾਲੀ ਉਹ ਪਈ ਆ।
ਇਹਨਾਂ ਨੇ ਫਿਕਰ ਆ, ਆਪੇ ਚੱਕ ਲੂਗੀ।
ਚੱਕਦੀ ਨੀ, ਚੇਤਾ ਕਰਾਉਣਾ ਪੈਂਦਾ।
ਇੰਨਾ ਵੀ ਨਾ ਤੂੰ ਰੇ- ਨ- ਸਾਰੀ ਦਿਹਾੜੀ ਨ- ਰੱਖਿਆ ਕਰ ਇਹਨਾਂ ਤੇ ਦਬਾਅ ਜਾ।
ਦੁਬਾਰਾ ਨਹੀਂ ਗਾ ਤਾਂ ਸਮਾਨ ਸਾਂਭਣਾ।
ਤੇ ਸਾਂਭ ਦੂਗੀ ਚੱਕ ਕੇ, ਹੁਣ ਲੀੜੇ ਧੋ ਕੇ ਹਟੀ ਆ, ਹੁਣ ਸਾਂਭ ਦੂਗੀ ਉਹ।
ਚਲ ਉਦੋਂ ਫਿਰ ਜਵਾਕ ਰੋਂਦਾ ਸੀ ਨਾ, ਚੇਤਾ ਭੁੱਲ ਗਿਆ, ਹੁਣ ਤਾਂ ਚੱਕਣਾ ਹੀ ਆ।
ਚੱਕ ਦਿੰਨੀ ਆ ਬੇਬੇ, ਤੂੰ ਬਹਿ ਜਾ, ਕੋਈ ਨੀ, ਆਰਾਮ ਕਰ।
ਕੋਈ ਨੀ, ਚੱਕ ਲੈਂਦੀ ਆ।
ਮੈਂ ਤਾਂ ਆਰਾਮ ਹੀ ਕਰੀ ਜਾਨੀ ਆ।
ਹੋਰ।
ਹੁਣ ਤੁਸੀਂ ਤਾਂ ਕੁਰਸੀ ਤੇ ਬੈਠੀਆਂ ਤੇ ਮੈਂ ਰਜਾਈ 'ਚ ਬੈਠੀ।
ਮੈਨੂੰ ਜ਼ੁਕਾਮ ਜਿਹਾ ਲੱਗੂਗਾ। ਮੈਂ ਨਾ ਟੋਪੀ ਟੋਪੀ ਲੈ ਆਵਾਂ ਚਾਚੀ, ਤੇ ਬਹਿ ਜਾ ਤੂੰ, ਰੋਟੀ ਖਾ ਕੇ ਜਾਈਂ ਚੰਗਾ।
ਚੰਗਾ, ਲਿਆ ਟੋਪੀ ਲਿਆ, ਠੰਡ ਬਹੁਤ ਆ।
ਹੋਰ ਤੇ ਤੂੰ ਵੀ ਵਿੱਚ ਕਰ ਲੈ ਲੱਤਾਂ,
ਕੋਈ ਨੀ, ਮੈਂ ਨੀ, ਮੈਂ ਤਾਂ ਇੱਥੇ ਠੀਕ ਆ, ਬਸ ਬੈਠੀ ਆ।
ਕਰ ਲੈ ਵਿੱਚ ਲੱਤਾਂ ਤੇ ਉਹ ਮੈਂ ਟੋਪੀ ਟੋਪੀ ਲੈ ਆਵਾਂ ਸਿਰ ਤੇ ਚੰਗਾ।
ਕੋਈ ਨੀ, ਤੂੰ ਟੋਪੀ ਟੋਪੀ ਲਿਆ, ਨਾ ਮੁੰਡੇ ਕੰਨੀ ਨਿਗਾਹ ਮਾਰਿਆ।
ਹੋਰ ਨਾਲੇ ਮੁੰਡੇ ਨੀ, ਨਾਲੇ ਲੀ- ਕੱਪੜੇ ਕੁੱਪੜੇ ਤਾਰ ਤੋਂ ਲਾ ਕੇ ਰੱਖ ਦਿਆਂ ਮੈਂ।
ਹੋਰ ਰੱਖ ਦੇ ਦਾ ਦਾ।
ਹੋਰ।
ਠੰਡ ਹੋ ਗਈ, ਠੰਡ ਚ ਤਾਂ ਇਸ ਮੌਕੇ ਨੂੰ ਹੁੰਦਾ ਕਿ ਜਵਾਕਾਂ ਨੂੰ ਅੰਦਰ ਵੜ ਜਾ ਕਰੋ।
ਜਵਾਕ ਤਾਂ ਅੰਦਰ ਹੀ ਆ।
ਤੇ ਉਹ ਆਪ ਨੂੰ ਵੀ, ਆਪ ਨੂੰ ਕਿਹੜਾ ਠੰਡ ਨਹੀਂ ਲੱਗਦੀ ਇਹਨਾਂ ਨੂੰ?
ਹੁਣੇ ਫਿਰ ਰੋਟੀਆਂ ਰਾਟੀਆਂ ਪਕਾਊਗੀ ਤਾਂ ਫੇਰ ਹੀ ਅੰਦਰ ਵੜੂ। ਰੋਟੀਆਂ ਵੀ ਅੰਦਰ ਹੀ ਪੱਕਦੀਆਂ, ਬਾਹਰ ਨਹੀਂ ਹੈਗਾ।
ਉਹੀ ਤਾਂ ਗੱਲ ਆ ਫਿਰ, ਭਾਵੇਂ ਬਾਹਰ ਅੰਦਰ ਆ ਰੋਟੀਆਂ ਪੱਕਦੀਆਂ ਤਾਂ ਫੇਰ ਵੀ ਬ- ਬੱਚੇ ਨੂੰ ਸਾਂਭਣਾ ਕਰਨਾ ਠੰਡ ਲੱਗਦੀ।
ਜਦੋਂ ਬਾ- ਬਾਹਰ ਲੱਗ ਗਏ ਨਾ ਸ਼ੀਸ਼ਿਆਂ ਵਾਲੇ ਤੇ ਬਸ ਮੁੜ ਕੇ ਤਾਂ ਮੁੜਕਾ ਹੀ ਆਉਂਦਾ ਅੰਦਰ। ਰਸੋਈ 'ਚ ਵੀ ਨੀ ਹਵਾ ਲੱਗਦੀ।
ਹਾਂ, ਕਿੰਨਾ ਵਿਚਾਰੀ ਅਹ, ਲੰਗ ਮਾਰਦੀ ਫਿਰਦੀ ਆ, ਕਿੰਨੇ ਪੈਰ ਖਰਾਬ ਹੋਏ ਪਏ ਉਹਦੇ।
ਤੇ ਵਿਚਾਰੀ ਧੋ ਲਿਆ ਕਰੇ, ਕਾਸ ਤੋਂ ਨੀ ਧੋਂਦੀ, ਤੱਤੇ ਤੱਤੇ ਪਾਣੀ ਨਾਲ ਧੋਵੇ, ਲੀੜੇ 'ਚ ਮੋਟੇ 'ਚ ਲਵੇਟ ਲੇ।
ਹਾਂ, ਹੱਥ ਉਹ ਸੁੱਜ ਜਾਂਦੇ ਆ ਉਹਦੇ।
ਇਹ ਤਾਂ ਫਿਰ ਹੁਣ ਜਦੋਂ ਠੰਡ ਨਾਲ ਸੁੱਜਦੇ ਹੀ ਆ, ਸਾਰਿਆਂ ਦੇ ਸੁੱਜਦੇ ਪੈਰ ਤਾਂ।
ਫਿਰ ਤੇ ਜਦੋਂ ਆਪਰੇਸ਼ਨ ਹੋ ਜਾਣ ਫਿਰ ਭੈਣੇ ਵਿੱਚ ਨੀ ਨਾ ਕੁਛ ਰਹਿੰਦਾ ਬੰਦਾ ਦਾ, ਤਾਂ ਪੋਲ ਹੀ ਆ।
ਨਹੀਂ, ਵਧੀਆ ਹੈ, ਐਵੇਂ ਲੱਗਦੀ ਆ।
ਹਾਂ, ਉਹਦੇ ਚ ਕੁਛ ਨੀ ਰਹਿੰਦਾ ਹੁੰਦਾ ਬੰਦੇ ਚ।
ਵਧੀਆ ਸਹੀ ਹੈ, ਐਵੇਂ ਲੱਗਦੀ ਤੈਨੂੰ। ਠੀਕ ਠਾਕ ਆ।
ਬੇਬੇ ਨੂੰ ਨਹੀਂ ਆਉਂਦਾ, ਬੇਬੇ ਬੇਬੇ ਨੂੰ ਨਹੀਂ ਤਰਸ ਤਰਸ ਆਉਂਦਾ।
ਹਾਂ, ਉਹ ਗੱਲ ਨਹੀਂ ਬਣਦੀ ਹੁੰਦੀ ਕਿ ਜਦੋਂ ਆਪਰੇਸ਼ਨ ਹੋ ਜਾਣ ਅਮ, ਧੀ ਪੁੱਤ ਦੇ।
ਆਪਰੇਸ਼ਨ ਤਾਂ ਹੋ ਗਿਆ ਜੰਮੂ ਜਵਾਕ ਗੱਭਰੂ ਕੇ ਹੁਣ ਕੀ ਕੁਛ ਨੀ ਗਾ।
ਤੇ ਆ ਹੁਣ ਜਿਹੜਾ ਨਾ ਆਪਾਂ ਸਾਰਾ ਆਪਣਾ ਖਾਣਾ ਦਾਣਾ ਹਜਮ ਕਰਨਾ ਤੇ ਉਹ ਤਾਂ ਫਿਰ ਹੁਣ ਵਿਚਾਰੀ ਦਾ ਉਹ ਵੀ ਕਢਾਇਆ ਵਿਆ ਤੇ ਹੁਣ ਫਿਰ ਦੂਜਾ ਜਿਹੜਾ ਮਾੜਾ ਮੋਟਾ ਖਾਂਦੀ ਆ ਉਹ ਉਹ ਵਿਚਾਰੀ ਦਾ ਦੂਜਾ।
ਤੇ ਬਸ ਉਹ ਇਹ ਵੀ ਹਜਮ ਹੋਣ ਲੱਗ ਪੈਣਾ ਹੋਰ ਦੋ ਸਾਲ।
ਹਾਂ ਹਾਂ, ਦੋ ਸਾਲ ਹੋਰ ਆ ਤੇ ਫਿਰ ਉਹਨਾਂ ਚ ਇਹ ਕਮਜ਼ੋਰ ਹੀ ਨਾ ਹੋਊਗੀ।
ਇਹ ਫਿਰ ਨਹੀਂ, ਉਹ ਫਿਰ ਹੁਣ ਜਵਾਕ ਗੱਭਰੂ ਹੋ ਜਾਣਗੇ ਨਾ, ਹੁਣ ਜਵਾਕ ਨੂੰ ਚੱਕਣਾ ਪੈਂਦਾ, ਸੋਜ ਪੈ ਜਾਂਦੀ।
ਹਾਂ, ਚੱਕ ਤੇ ਆਪ ਵੀ ਹੱਥ ਵਟਾ ਲਿਆ।